ਨਾਲ ਦੀ ਨਾਲ ਆਹ ਗੇਟ ਤੋਂ ਵਿਖਾ ਸਾਰਾ ਗੇਟ। ਉਹ ਖੂਹ ਜਿਹਾ ਵੀ ਵਿਖਾ ਦੇ, ਖੂਹ ਜਿਹਾ ਉਹ ਜ਼ੂਮ ਕਰਕੇ ਆ ਜਿਹੜਾ। ਤੇ ਬਾਕੀ ਇੱਧਰੋਂ ਆਪਾਂ ਨੂੰ ਵਿਖਾ ਦੇ। ਆਹ ਦੇਖ ਸਾਰਾ ਕਿਲ੍ਹਾ ਇੱਥੇ ਛੱਡ ਜਾਣਾ, ਜਾਣਾ ਕੁਛ ਨਹੀਂ ਜੇ ਨਾਲ ਲੋਕੋ। ਲੜਿਆ ਨਾ ਕਰੋ, ਲੜਿਆ ਨਾ ਕਰੋ, ਉਹ ਵਾਹਿਗੁਰੂ ਦਾ ਵਾਸਤਾ ਜੇ। ਭਾਊ ਜੀ, ਆਹ ਦੁਨੀ ਚੰਦ ਵੇਖੋ ਕਿੱਡਾ ਵੱਡਾ ਕਿਲ੍ਹਾ ਇੱਥੇ ਸਾਡੇ ਪੱਟੀ ਛੱਡ ਗਿਆ। ਭਾਊ ਜੀ, ਇੱਥੇ ਤਾਂ ਬੀਬੇ ਕਬੂਤਰ ਵੀ ਨਹੀਂ ਰਹਿੰਦੇ, ਇੱਥੇ ਗੋਲੇ ਕਬੂਤਰ। ਕੈਮਰਾ ਮਾਰ ਕੇ ਵਿਖਾਓ, ਵੇਖੋ ਕਰਾਂ ਮੇਰਾ ਲੱਕੀ ਕਬੂਤਰ। ਕੋਈ ਆਂਹਦਾ ਨਾ ਮੇਰਾ ਗੋਲੇ ਕਬੂਤਰ, ਇੱਥੇ ਗੋਲੇ ਬਹਿੰਦੇ ਜੇ। ਭਾਊ ਜੀ, ਰਾਜੇ ਦੀਆਂ ਤੁਹਾਨੂੰ ਪਤਾ ਸੱਤ ਧੀਆਂ ਸੀ ਤੇ ਇੱਕ ਜਿਹੜੀ ਉਹਨੇ ਵਿਆਹ ਦਿੱਤੀ ਸੀ ਪਿੰਗਲੇ ਦੇ ਨਾਲ, ਤੇ ਬਾਕੀ ਸਾਰਾ ਕੁਝ ਛੱਡ ਕੇ ਬੀਬੀ ਰਜਨੀ ਨੂੰ ਅੱਜ ਵੀ ਲੋਕ ਯਾਦ ਕਰਦੇ ਆ। ਤੇ ਆਹ ਵੇਖੋ ਜਿਹੜੇ ਕਿਲ੍ਹੇ ਵੱਡੇ ਮਹਿਲ ਮਨਾਰੇ ਭਾਊ ਜੀ ਇੱਥੇ ਹੀ ਛੱਡ ਕੇ ਰਹਿ ਜਾਣਾ, ਬਾਕੀ ਨਾਲ ਕੁਛ ਨਹੀਂ ਜਾਣਾ। ਵੀਡੀਓ ਸ਼ੇਅਰ ਕਰੋ ਵੱਧ ਤੋਂ ਵੱਧ।